ਕਿਹੜੀ ਜਗ੍ਹਾ ਖੜੇ ਤੁਸੀਂ?
ਇੰਦਪਾਲ ਸਿੰਘ ਨਾਂ ਹੈ ਜੀ ਮੇਰਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਡੀਟੀਓ ਦਫ਼ਤਰ ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ।
ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ?
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ, ਮੈਂ ਉਹਨਾਂ 100 ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ। ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ। ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ?
ਡੈਮੇਜ ਹੋ ਗਈ ਹੈ।
ਇਹ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਤੇ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਡਿੱਗੀ ਹੈ ਜੀ?
ਇਹ ਡੀਟੀਓ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਤੇ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀ, ਵੈਰੀਫਾਈ ਕਰ ਲੈਂਦੇ ਆ।
ਉਹਨਾਂ ਨੂੰ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ 112 ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਆ।
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਗੱਲ ਹੋਈ ਕੋਈ ਜਿਹੜਾ
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬਹਿ ਕੇ ਸੁਣਦੇ ਕਿ ਕੀ ਕਹਿੰਦੇ ਆ, ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ।